26/7/2025 ਪਿੰਡ ਸੈਸੋਵਾਲ ਖੁਰਦ, ਜ਼ਿਲ੍ਹਾ ਲੁਧਿਆਣਾ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਗਿਆ। ਗੱਦੀ ਨਸ਼ੀਨ ਬਾਬਾ ਗੁਰਜੰਟ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ ਵੱਲੋਂ ਵੱਖ-ਵੱਖ ਡੇਰੇ ਤੋਂ ਆਏ ਹੋਏ ਫਕੀਰਾਂ ਦਾ ਜੀ ਆਇਆਂ ਕੀਤਾ ਗਿਆ, ਧੰਨਵਾਦ ਕੀਤਾ ਗਿਆ। ਸਟੇਜ ਸੈਕਟਰੀ ਦੀ ਸੇਵਾ ਕੁਲਦੀਪ ਸਿੰਘ ਥਲਾ ਵੱਲੋਂ ਨਿਭਾਈ ਗਈ। ਕਵਾਲ ਐਂਡ ਪਾਰਟੀ ਪ੍ਰੇਮ ਕੁਮਾਰ ਜੀ ਪਨਾਹ ਵੱਲੋਂ ਸੰਗਤਾਂ ਨੂੰ ਕਲਾ ਨਾਲ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਬਾਬਾ ਰਜੇਸ਼ ਦਾਸ ਜੀ, ਪੰਜਾਬ ਪ੍ਰਧਾਨ ਬਾਬਾ ਪੂਰਨ ਜੀ, ਸੀਨੀਅਰ ਮੀਤ ਪ੍ਰਧਾਨ, ਵਾਈਸ ਪ੍ਰਧਾਨ ਬਾਬਾ ਮਦਨ ਲਾਲ ਜੀ, ਬਾਬਾ ਬਿੱਲਾ ਜੀ, ਬਾਬਾ ਦਰਸ਼ਨ ਜੀ, ਬਾਬਾ ਸੰਜੀਵ ਜੀ, ਬਾਬਾ ਪਰਮਜੀਤ ਸਿੰਘ ਜੀ ਤਾਜੋਵਾਲ, ਪੰਜਾਬ ਸੈਕਟਰੀ ਸੀਤਲ ਕੌਰ ਜੀ ਰਾਹੋਂ, ਹਰਭਜਨ ਕੌਰ ਰਾਹੋਂ, ਰੀਨਾ ਦੇ ਪੱਲੀਆਂ ਕਲਾਂ, ਸਾਰੇ ਫਕੀਰ ਮੌਕੇ ਤੇ ਹਾਜ਼ਰ ਸਨ। ਤੁਸੀਂ ਵੇਖ ਰਹੇ ਹੋ ਇੱਕ ਝਲਕ ਹਰੀਪਾਲ ਸਿੰਘ ਜੀ ਦੀ ਖਾਸ ਰਿਪੋਰਟ।
उसे आगे मैं देखता ही नहीं।
उसे आगे मैं देखता ही नहीं।
तू जहां तक दिखाई देता है, ਦਰਸ ਦਿਖਾ ਸੱਜਣਾ, ਓ ਜਿੰਦ ਮੁੱਕ
ਗਈ। ਦਰਸ ਦਿਖਾ ਸੱਜਣਾ।
ਛੇਤੀ ਆ ਸੱਜਣਾ, ਗਲ ਲਾ ਸੱਜਣਾ, ਓ ਜਿੰਦ ਮੁੱਕ ਗਈ।
ਦਰਸ ਦਿਖਾ ਸੱਜਣਾ।
ਛੇਤੀ ਆ ਸੱਜਣਾ,
ਲਾ ਸੱਜਣਾ, ਜਿੰਦ
ਮੁੱਕ ਗਈ, ਹਾਏ ਜਿੰਦ ਮੁੱਕ, ਹਾਏ ਜਿੰਦ ਮੁੱਕ ਗਈ, ਹਾਏ ਜਿੰਦ
ਮੁੱਕ ਗਈ, ਹਾਏ ਜਿੰਦ ਮੁੱਕ ਗਈ। ਦਰਸ ਦਿਖਾ ਸੱਜਣਾ, ਛੇਤੀ ਆ ਸੱਜਣਾ, ਗਲ ਲਾ ਸੱਜਣਾ।
ਜਿੰਦ ਮੁੱਕ ਗਈ, ਹਾਏ ਜਿੰਦ ਹੁਣ ਆਉਣ ਦਾ ਵੇਲਾ ਆ ਸੱਜਣਾ।
ਮੁੱਕ ਗਈ। ਹੁਣ ਆਉਣ ਦਾ ਵੇਲਾ।
ਹੁਣ ਆਉਣ ਦਾ ਵੇਲਾ ਆ ਸੱਜਣਾ।
ਹੁਣ ਆਉਣ ਦਾ ਵੇਲਾ ਆ ਸੱਜਣਾ।
ਤੈਨੂੰ ਦੇਰੀਆਂ ਲਾਉਣ ਦਾ ਕੀ ਫਾਇਦਾ?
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 ਤਬੀਬਾਂ ਨਬਜ਼ਾਂ ਖੜੀਆਂ ਤੇ।
ਨਬਜ਼ਾਂ ਖੜੀਆਂ ਤੇ।
ਤਬੀਬਾਂ
ਨਬਜ਼ਾਂ ਖੜੀਆਂ ਤੇ।
ਤੇਰੇ ਆਉਣ ਦਾ ਕੀ ਫਾਇਦਾ? ਜਿੰਦ ਮੁੱਕ ਗਈ। ਦਰਸ
ਦਿਖਾ ਸੱਜਣਾ, ਛੇਤੀ ਆ।
ਬਹੁਤ ਧੰਨਵਾਦ। ਆਏ ਹੋਏ ਸਾਰੇ ਫਕੀਰ ਸਾਹਿਬਾਨਾਂ ਵੱਲੋਂ ਮਾਨ ਸਨਮਾਨ ਕੀਤੇ ਜਾ ਰਹੇ ਨੇ। ਸਾਡੇ ਸਾਈਂ ਬਿੱਲੂ ਜੀ ਵੱਲੋਂ ਮਾਨ ਸਨਮਾਨ ਹੋਇਆ। ਸਾਡੇ ਸਤਿਕਾਰਯੋਗ ਵਾਈਸ ਚੇਅਰਮੈਨ ਸਾਈਂ ਕੁਲਵੀਰ ਸ਼ਾਹ ਜੀ, ਉਹਨਾਂ ਵੱਲੋਂ ਮਾਨ ਸਨਮਾਨ ਹੋਇਆ। ਸਾਡੇ ਬਾਬਾ ਸੁਖਦੇਵ ਜੀ, ਉਹਨਾਂ ਵੱਲੋਂ ਮਾਨ ਸਨਮਾਨ ਦੀ ਰਸਮ ਹੋਈ ਹੈ। ਸਾਡੇ ਸਤਿਕਾਰਯੋਗ ਬਾਬਾ ਪੂਰਨ ਸ਼ਾਹ ਜੀ, ਸੀਨੀਅਰ ਵਾਈਸ ਪ੍ਰਧਾਨ ਪੰਜਾਬ, ਸੋ ਉਹਨਾਂ ਵੱਲੋਂ ਮਾਨ ਸਨਮਾਨ। ਸਾਡੇ ਸਤਿਕਾਰਯੋਗ ਸੰਤ ਕਮਲਦਾਸ ਜੀ ਕੈਸ਼ੀਅਰ ਸਾਹਿਬ। ਸਤ ਬਚਨ ਜੀ।
ਖਵਾਜਾ ਸਾਹਿਬ ਦੇ ਬੇੜਿਆਂ ਦੀ ਰਸਮ ਕੀਤੀ ਜਾਣੀ ਹੈ। 4 ਤਰੀਕ ਨੂੰ ਮਹਿਫਿਲ ਸਜਾਈ ਜਾਵੇਗੀ, ਜਿਸ ਦੇ ਵਿੱਚ ਬਹੁਤ ਹੀ ਸੁਰੀਲੇ ਫਨਕਾਰ ਸਤਿਕਾਰਯੋਗ ਦੀਪਕ ਹੰਸੀ, ਰਾਜਨ ਮੱਟੂ ਜੀ। ਮਾਲਕ ਬਹੁਤ ਬਹੁਤ।